ਕੀ ਨਾ PANNU ਜਿਹੜੀ ਗੁੱਤ ਕਰੀ ਫਿਰਦਾ ਆ, ਪਟਕੇ ਜੇ ਬੰਨ੍ਹ ਲੈਂਦਾ, ਤੂੰ ਪੱਗ ਦਸਤਾਰ ਸਜਾ, ਤੂੰ ਸਿੱਖ ਆ ਗੁਰੂ ਦਾ, ਤੂੰ ਬਲੂੰਗੜਾ ਜਿਹਾ ਹੈ, ਕੱਦ ਤੇਰਾ 5 ਫੁੱਟ ਨਹੀਂ, 5 ਛਟਾਂਕਾ ਤੇਰਾ ਭਾਰ ਹੈ, ਤੂੰ ਡਿਸਟਰਬ ਕਰਦਾ ਸਾਰੇ ਸਿਸਟਮ ਨੂੰ, ਲੋਕਾਂ ਨੂੰ ਡਰਾਉਣਾ ਧਮਕਾਉਂਦਾ ਆ, ਧਮਕੀਆਂ ਦਿੰਦਾ ਆ। ਮੈਨੂੰ ਸਮਝ ਨਹੀਂ ਗਵਰਨਮੈਂਟ ਕਿਉਂ ਨਹੀਂ ਚਾਰਜ ਕਰਦੀ ਪੁਲਿਸ। ਲੋਕਾਂ ਨੂੰ ਸਿੱਧੇ ਰਸਤੇ ਤੋਂ ਪਾ। ਤੂੰ ਖਾਲਸਾ ਦੀ ਗੱਲ ਕਰ, ਜਾ ਉੱਥੇ PUNJAB ਜਾ, ਉੱਥੇ ਜਾ ਕੇ ਪੁੱਛ ਕਿ ਕੋਈ ਮੰਗਦਾ ਹੈ PUNJAB? PUNJAB ਵਿੱਚ ਕੋਈ ਮੰਗਦਾ ਨਹੀਂ ਖਾਲਿਸਤਾਨ, ਤੂੰ ਇੱਥੇ ਰੌਲੀ ਪਾਈ ਵਾਧੂ ਦੀ। ਜਾਂ ਫਿਰ ਜਿਹੜੇ ਲੋਕ ਪੈਨਸ਼ਨ ਲੈਂਦੇ ਆ, ਲਾਈਫ ਸਰਟੀਫਿਕੇਟ ਬਣਾਉਣ ਜਾਂਦੇ ਆ, ਕੌਂਸਲ ਜਨਰਲ ਦਾ ਸਟਾਫ ਉਹਨਾਂ ਨੇ ਘਰਾਂ 'ਚ ਲਾਗੇ ਜਾ ਕੇ, ਮੰਦਰਾਂ 'ਚ, ਗੁਰੂ ਘਰਾਂ 'ਚ, ਕਮਿਊਨਿਟੀ ਸੈਂਟਰਾਂ 'ਚ ਲਾਈਫ ਸਰਟੀਫਿਕੇਟ ਇਸ਼ੂ ਕਰਦੇ ਨੇ। ਜਾਂ ਫਿਰ ਤੂੰ ਕਹਿ ਰਹੇ ਵੀ ਤੁਸੀਂ ਜਾਓ ਨਾ, ਜਿਹੜੀ ਪੈਨਸ਼ਨ ਮੈਂ ਦਊਂ ਤੁਹਾਨੂੰ, ਤੁਸੀਂ ਬਾਈਕਾਟ ਕਰ ਦਿਓ। ਜੇ ਇੱਕ ਵੀ ਬੰਦਾ ਬਾਈਕਾਟ ਕਰ ਜਾਵੇ ਤਾਂ ਮੈਂ ਸਟੇਸ਼ਨ ਬੰਦ ਕਰ ਜਾਊਂ। ਇੱਕ ਵੀ ਬੰਦਾ ਵੀ ਮੈਨੂੰ ਲਿਆ, ਜਿਨ੍ਹਾਂ ਨੇ ਦੇਸ਼ ਕੌਮ ਦੇ ਰਖਵਾਲੇ ਰਹੇ ਨੇ, ਜਿਹੜੇ ਟੀਚਰ ਰਹੇ ਨੇ, ਉਹ ਆਪਣੀ ਪੈਨਸ਼ਨ ਦੇ ਹੱਕਦਾਰ ਨੇ ਤੇ ਗਵਰਨਮੈਂਟ ਦੇ ਰਹੀ ਹੈ। ਗਵਰਨਮੈਂਟ ਤਾਂ ਉਹਨਾਂ ਨੂੰ ਐਕਸਟਰਾ ਸਹੂਲਤ ਦੇ ਰਹੀ ਹੈ, ਜਿਹੜੀ ਕਿ ਉਹਨਾਂ ਦਾ ਫਰਜ਼ ਵੀ ਨਹੀਂ ਬਣਦਾ ਸੈਟਰਡੇ ਸੰਡੇ ਵਾਲੇ ਦਿਨ ਆਣ ਕੇ ਕੈਂਪ ਲਾਉਣ। ਸੋ ਗਵਰਨਮੈਂਟ, ਮੈਂ ਹਾਈ ਕਮਿਸ਼ਨਰ ਸਾਹਿਬ ਅਤੇ ਕੌਂਸਲ ਜਨਰਲ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੇ ਬਜ਼ੁਰਗਾਂ ਲਈ ਜਿਹੜੇ ਪੈਨਸ਼ਨ ਤੇ ਨੇ ਲੋਕ, ਉਹਨਾਂ ਦੀ ਸਹੂਲਤ ਵਾਸਤੇ ਉਹਨਾਂ ਦੇ ਘਰਾਂ ਦੇ ਲਾਗੇ ਆਣ ਕੇ ਕੈਂਪ ਲਾਉਂਦੇ ਨੇ। ਆਈ ਸਲੂਟ। ਇਹ PANNU ਕਿਉਂ ਤੂੰ ਬੇਟਾ ਖੱਪ ਕਰਦਾ ਹੈ? ਤੂੰ ਬਾਣੀ ਪੜ੍ਹ, ਬਾਣੀ ਵਿੱਚ ਕੀ ਲਿਖਿਆ ਹੈ? ਕਿਉਂ ਤੂੰ ਸ਼ੋਰ ਸ਼ਰਾਬਾ ਕਰਦਾ ਹੈ? ਇਹ ਲੋਕਾਂ ਨੂੰ ਵੋਟਾਂ ਪਾਤੀਆਂ ਕਾਹਦੇ ਵਾਸਤੇ? ਕਿ ਤੁਸੀਂ ਇੱਕ ਝੰਡਾ ਫੜ ਲਓ, ਇੱਕ ਕੰਸਲਟੈਂਟ ਸਿਖਾਲ ਦੇਣ ਇਹਨਾਂ ਨੂੰ, ਕਹਿ ਦਿਓ ਜੀ ਖਾਲਿਸਤਾਨ ਜਿੰਦਾਬਾਦ, ਹਿੰਦੀ ਬੋਲਦੇ ਆ। ਮੈਨੂੰ ਪੁੱਛਣ ਵਾਲਾ ਹੋਵੇ ਕਿ ਤੁਸੀਂ ਤਾਂ ਬਾਹਰਲੇ ਬਿਹਾਰ ਦੇ ਹੋ, ਯੂਪੀ ਦੇ ਹੋ। ਇਹ ਕੈਨੇਡਾ ਗਵਰਨਮੈਂਟ ਨੂੰ ਵੀ ਚਾਹੀਦਾ ਆ ਕਿ ਚੈੱਕ ਕਰਨ ਕਿ ਜਿਹੜੇ ਲੋਕ ਰਿਫਿਊਜੀ ਨਾਲ ਅਪਲਾਈ ਕੀਤਾ ਆ ਕਿ ਬੌਰਨ ਕਿੱਥੋਂ ਦੇ ਨੇ, ਕਿੱਥੇ ਰਹੇ ਨੇ, ਕਿੱਥੇ ਪੜ੍ਹੇ ਨੇ। 99 ਪੁਆਇੰਟ ਸਭ ਜਿਹੜਾ ਹੈ ਭਾਂਡਾ ਜਿਹੜਾ ਆ ਭੱਜ ਜਾਊਗਾ। ਔਰ ਭਾਂਡਾ ਭੱਜਣ ਦਾ ਮੇਰਾ ਮਤਲਬ ਕਿ ਇੱਕ ਸਾਰਾ ਕੁਛ ਜਿਹੜਾ ਆ ਉਹ ਖੇਰੋਂ ਖੇਰੋਂ ਹੋ ਜਾਊਗਾ ਕਿ ਇਹ ਸੱਚ ਕੀ ਹੈ ਤੇ ਝੂਠ ਕੀ ਹੈ। ਇਹ ਸਭ ਝੂਠ, ਇਮੀਗ੍ਰੇਸ਼ਨ ਸਿਸਟਮ ਨੂੰ ਇਹ ਮਿਸਯੂਜ਼ ਕਰ ਰਹੇ ਨੇ। ਸੋ ਦੂਜੇ ਪਾਸੇ ਐਕਸਟੋਰਸ਼ਨ ਮੰਗਦੇ ਆ ਜਿਹੜੇ ਇੱਥੇ ਐਮਪੀਸ ਨੇ। ਇਸ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਪਾਰਲੀਮੈਂਟ ਵਿੱਚ ਜਾ ਕੇ ਕਦੇ ਆਵਾਜ਼ ਨਹੀਂ ਉਠਾਈ ਕਿ ਸਾਡੀ ਕਮਿਊਨਿਟੀ ਦੇ ਵਿੱਚ ਇੰਨੇ ਕਤਲੇਆਮ ਹੋ ਰਹੀ, ਇੰਨੀ ਸ਼ੂਟਿੰਗ ਹੋ ਰਹੀ ਆ, ਇਹ ਰੋਕਿਆ ਜਾਵੇ। ਕਿਉਂ ਤੁਸੀਂ ਬੋਲਦੇ ਕਿਉਂ? ਕਿੰਨੇ ਤੁਹਾਡੀ ਗਿਣਤੀ ਕਿੰਨੀ ਹੈ? ਤੁਸੀਂ 20-22 ਬੰਦੇ ਹੋ ਔਰ ਤੁਹਾਡੇ ਪਾਸ ਪੂਰਾ ਹੱਕ ਹੈ, ਤੁਸੀਂ ਆਪਣੀ ਕੌਮ ਵਾਸਤੇ, ਇਸ ਦੇਸ਼ ਦੀ ਚੜ੍ਹਦੀ ਕਲਾ ਵਾਸਤੇ ਇਹ ਸਭ ਕੁਝ ਰੋਕੋ ਜਿਹੜਾ ਗੰਦ ਪਾਉਂਦੇ ਨੇ। ਕਿਉਂ ਤੁਸੀਂ ਆਵਾਜ਼ ਉਠਾਉਂਦੇ ਪਾਰਲੀਮੈਂਟ 'ਚ? ਕੋਈ ਪਾਰਲੀਮੈਂਟ ਜਾ ਕੇ ਬੋਲਦਾ ਨਹੀਂ ਹੈ। ਕਿੰਨੀਆਂ ਇੱਥੇ ਸਾਡੇ ਐਮਪੀਸ ਨੇ ਇੱਥੇ BRAMPTON ਦੀਆਂ, ਕਿਉਂ ਨਹੀਂ ਬੋਲਦੀਆਂ? ਇਹਨਾਂ ਬੋਲਣਾ ਚਾਹੀਦਾ। ਹੋਰ ਕਿੰਨੇ ਐਮਪੀ ਨੇ? ਸੋ ਸਾਨੂੰ ਚਾਹੀਦਾ ਹੈ ਕਿ ਇਹੋ ਜਿਹੇ ਕੰਮ ਨਾ ਕਰੋ, ਕੰਮ ਕਰਦਿਆਂ ਨੂੰ ਅੜਿੱਕਾ ਨਾ ਡਾਓ। ਜੱਤ PANNU, ਮੈਂ ਬੇਟਾ ਤੈਨੂੰ ਕਹਿ ਰਿਹਾ, ਤੂੰ ਇਹਨਾਂ ਨੂੰ ਪੈਨਸ਼ਨ ਆਪਣੇ ਕੋਲ ਦੇ, ਜੇਬੀ 'ਚ ਪਾ, ਇਹਨਾਂ ਨੇ ਮਹੀਨੇ ਦੇ ਮਹੀਨੇ ਜਿੰਨੇ ਬਣਦੇ ਇੰਡੀਆ ਦੇ ਪੈਸੇ ਦੇ ਦੂੰਗਾ ਤੂੰ ਪੈਸੇ ਆਪਣੇ ਕੋਲੋਂ। ਗੋਲਕ ਵੱਲ ਨਾ ਜਾ, ਤੈਨੂੰ ਮਿਲਦੇ ਗੋਲਕ 'ਚੋਂ ਪੈਸੇ, ਤੂੰ ਉਹ ਖਾਂਦਾ ਆ, ਕੰਮ ਤੈਨੂੰ ਕੋਈ ਹੈ ਨਹੀਂਗਾ। ਉੱਦਾਂ ਲੋਕ ਜਿਹੜੇ ਮਗਰ ਲਾਏ ਹੋਏ ਆ, ਜਾਂ ਕੁਝ ਐਸੇ ਲੋਕ ਹੈ ਜਿਨ੍ਹਾਂ ਦੇ ਪਿੱਛੇ ਕੁਝ ਹੈ ਹੀ ਨਹੀਂ ਗਾ, ਜ਼ਮੀਨ ਹੀ ਹੈ ਨਹੀਂ ਗੀ, ਜਾਂ ਵਾਂਟਡ ਨੇ ਗਵਰਨਮੈਂਟ ਨੂੰ, ਉਹ ਲੋਕ ਖੱਪ ਕਰਦੇ ਆ। ਠੀਕ ਹੈ, ਕਿਸੇ ਦੇ ਵਿਚਾਰ ਕੋਈ ਹੋ ਸਕਦੇ ਆ, ਆਪਣੇ ਵਿਚਾਰਾਂ ਦੀ ਤੁਹਾਡੇ ਨਾਲ ਅਸੀਂ ਕਦਰ ਕਰਦੇ ਆ। ਤੁਸੀਂ ਪ੍ਰੋਟੈਸਟ ਕਰਨਾ ਤੁਹਾਡੇ ਕੋਲ ਹੱਕ ਆ, ਪਰ ਤੁਹਾਡੇ ਕੋਲ ਇਹ ਹੱਕ ਨਹੀਂ ਹੈ ਕਿ ਤੁਸੀਂ ਦਰਵਾਜ਼ੇ ਜਾ ਕੇ ਭੰਨੋ, ਤੁਸੀਂ ਇੱਟਾਂ ਰੋੜੇ ਮਾਰੋ, ਤੁਸੀਂ ਗਾਲੀ ਗਲੋਚ ਕਰੋ। ਇਹ ਪ੍ਰੋਟੈਸਟ ਥੋੜ੍ਹਾ ਤੁਸੀਂ ਕਰ ਸਕਦੇ ਹੋ। ਸ਼ਾਂਤੀਪੂਰਵਕ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਹੱਕਾਂ ਦੇ ਵਾਸਤੇ ਗੱਲ ਕਰਨੀ ਕਰ ਸਕਦੇ ਹੋ ਕਿਸੇ ਵੀ ਦੇਸ਼ ਵਿੱਚ। PUNJAB ਵਿੱਚ ਵੀ ਜਿਹੜੇ ਨੇ ਪ੍ਰੋਟੈਸਟ ਕਰਦੇ ਨੇ, ਕੈਨੇਡਾ ਵਿੱਚ ਵੀ ਕਰਦੇ ਨੇ, ਪਰ ਤੁਹਾਡਾ ਪ੍ਰੋਟੈਸਟ ਕਰਨ ਦਾ ਤਰੀਕਾ ਇੱਕ ਵੱਖਰਾ ਨਿਰਾਲਾ ਹੈ। ਪਤਾ ਨਹੀਂ ਕਿਹੜੀ ਤੁਹਾਡੀ ਇਹ ਸੋਚ ਹੈ ਇਹ ਕੁਝ ਲੋਕਾਂ ਦੀ। ਸੋ ਕੱਲ੍ਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਸੀ। ਹਰ ਗੁਰੂ ਘਰ ਵਿੱਚ ਇਕੱਲੇ ਸਿੱਖ ਨਹੀਂ, ਕਿੰਨੇ ਹਿੰਦੂ ਪਰਿਵਾਰ, ਮੁਸਲਮ ਪਰਿਵਾਰ, ਈਸਾਈ ਪਰਿਵਾਰ ਜਿਨ੍ਹਾਂ ਨੇ ਗੁਰੂ ਘਰ ਜਾ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ, ਕਿਉਂਕਿ ਗੁਰੂ ਜੀ ਸਾਡੇ ਪਹਿਲੇ ਪਾਤਸ਼ਾਹ ਹੀ, ਉਹਨਾਂ ਦਾ ਜੋ ਮਕਸਦ ਸੀ, ਜੋ ਏਮ ਸੀ ਬਾਬੇ ਨਾਨਕ ਜੀ ਦਾ, ਉਹਨਾਂ ਕਿਸੇ ਬੈਠੋ, ਗੱਲਬਾਤ ਕਰੋ, ਵਿਚਾਰ ਕਰੋ, ਸਵਾਲ ਕਰੋ, ਜਵਾਬ ਦੇਵਾਂਗੇ। ਪਰ ਤੁਸੀਂ ਤਾਂ ਕਹਿੰਦੇ ਆ ਕਿ ਅਸੀਂ ਸਵਾਲ ਵੀ ਕਰਾਂਗੇ ਆਪ, ਜਵਾਬ ਵੀ ਆਪ ਹੀ ਦੇਵਾਂਗੇ। ਇਹ ਕਿੱਥੋਂ ਦਾ ਵੀ ਕਾਨੂੰਨ ਆ? ਕਮਾਲ ਦੇ ਲੋਕ ਨੇ। ਅਸੀਂ ਕਹਾਂਗੇ ਭਾਰਤ ਜਿੰਦਾਬਾਦ, ਕੈਨੇਡਾ ਜਿੰਦਾਬਾਦ। ਤੇ ਜਿਸ ਕਰਕੇ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਹੁਣ ਜਿਹੜੇ ਸਾਡੇ ਨਵੇਂ ਬਣੇ ਐਮਪੀਸ ਨੇ ਉਹਨਾਂ ਤੋਂ ਦੂਰੀਆਂ ਬਣਾਉਣ ਲੱਗ ਪਏ ਕਿ ਇਹ ਸਾਡੀ ਗੱਲ ਨਹੀਂ ਸੁਣਦੇ। ਭਾਈ ਦੇਸ਼ ਦਾ ਰਾਜਾ ਉਹਨੇ ਦੇਖਣਾ ਹੈ ਕਿ ਮੈਂ ਦੇਸ਼ ਦੇ ਵਿੱਚ ਸ਼ਾਂਤੀ ਰੱਖਣੀ ਆ, ਏਕਤਾ ਬਣਾਈ ਰੱਖਣੀ ਆ, ਬਿਜ਼ਨਸ ਕਰਨਾ ਆ, ਦੇਸ਼ ਨੂੰ ਅੱਗੇ ਲੈ ਕੇ ਜਾਣਾ ਆ, ਤਾਂ ਭਾਰਤ ਦੇਸ਼ ਦੇ ਨਾਲ ਬਣਾ ਕੇ ਰੱਖਣੀ ਹੈ। ਚੰਗੀ ਸੋਚ ਹੈ, ਬਣਾ ਕੇ ਰੱਖਣਗੇ, ਚੰਗੀ ਗੱਲ ਹੈ। ਸੋ ਅਸੀਂ ਹਮੇਸ਼ਾ ਹੀ ਏਕਤਾ ਦੀ ਗੱਲ ਕਰਨ ਵਾਲੇ ਲੋਕ ਹਾਂ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਗੁਰਪ੍ਰੀਤ ਜੀ, ਤੁਸੀਂ ਅਨਾਉਂਸਮੈਂਟ ਕਰੋਗੇ ਕਿ ਇਸ ਵੀਕਐਂਡ ਤੇ ਕਿੱਥੇ ਕਿੱਥੇ ਕੈਂਪ ਲੱਗਣ ਜਾ ਰਹੇ ਨੇ। ਸੋ ਮੈਂ ਉਸ ਤੋਂ ਪਹਿਲਾਂ ਪੀਜ਼ਾ ਟੂ ਗੋ ਦਾ ਸੰਦੇਸ਼ ਦੇ ਦੇਵਾਂ। ਪੀਜ਼ਾ ਟੂ ਗੋ ਦਾ ਸੰਦੇਸ਼ ਤੁਸੀਂ ਸੁਣ ਲਓ, ਇਹ ਹੈ ਮਾਲਕ ਸਨੀ ਜੀ, ਜੇ ਤੁਸੀਂ 8 ਬ੍ਰਾਂਚਾਂ BRAMPTON ਵਿੱਚ ਨੇ, ਟੋਟਲ 17 ਕੈਨੇਡਾ ਵਿੱਚ ਨੇ। ਪੀਜ਼ਾ ਟੂ ਗੋ ਪਹਿਲੇ ਨੰਬਰ ਤੇ, ਬਾਕੀ ਦੇ ਥੱਲੇ ਥੱਲੇ। ਪੀਜ਼ਾ ਟੂ ਗੋ ਸਭ ਤੋਂ ਉੱਪਰ ਨੰਬਰ 1 ਤੇ, ਬਾਕੀ ਨੰਬਰ 2 ਤੇ ਪੀਜ਼ਾ ਟੂ ਗੋ। ਸੋ ਤੁਸੀਂ ਸਨੀ ਨੂੰ ਕਾਲ ਕਰੋ ਫਰੈਂਚਾਈਜ਼ ਲੈਣ ਲਈ, 306 515 1278 ਤੇ ਕਾਲ ਕਰ ਸਕਦੇ ਹੋ। ਮਿਸੀਸਾਗਾ ਕਨਵੈਨਸ਼ਨ ਸੈਂਟਰ 2500 ਦੀ ਕਪੈਸਿਟੀ ਵਾਲੀ ਬਿਲਡਿੰਗ ਹੈ। ਇਹਦੇ ਵਿੱਚ 7 ਪਾਰਟੀ ਹਾਲ ਨੇ। ਜਸਵੰਤ ਦਾਸ ਨੇ ਘੁੰਮਣ ਘੁਮਾਉਣ ਲਈ 4-5 ਹੈਲੀਕਾਪਟਰ ਰੱਖੇ ਹੋਏ ਨੇ। ਇਹਨਾਂ ਦੇ ਕੋਲ ਜੇ ਦਾਸ ਮੈਟਲ ਦੀ ਇੱਕ ਕੰਪਨੀ ਹੈ ਜੋ ਕਿ ਮੈਟਲ ਦੇ ਸਟੱਡ ਤਿਆਰ ਕਰਦੀ ਹੈ। ਜਸਵੰਤ ਦਾਸ ਜੀ ਕਹਿੰਦੇ ਆ ਕਿ ਕ੍ਰਿਸਮਸ ਆ ਰਹੀ, ਨਵਾਂ ਸਾਲ ਆ ਰਿਹਾ, ਲੋਹੜੀ ਆ ਰਹੀ ਹੈ, ਪਾਰਟੀ ਕਰਨੀ ਹੈ ਤਾਂ ਪਾਰਟੀ ਹਾਲ ਬੁੱਕ ਕਰ ਲਈ 905 564 1920 ਤੇ ਕਾਲ ਕਰੋ। ਜੇ ਤੁਸੀਂ ਆਪਣੇ ਲਈ ਜੀਵਨ ਸਾਥੀ ਲੱਭ ਰਹੇ ਹੋ ਤਾਂ ਤੁਸੀਂ ਕੈਨੇਡਾ ਵਿੱਚ ਸਟੂਡੈਂਟ ਆਏ ਸੀ, ਤੁਹਾਨੂੰ ਧੋਖਾ ਦੇ ਦਿੱਤਾ ਧੋਖਾ ਦੇਣ ਵਾਲੇ ਨੇ, ਜਾਂ ਧੋਖਾ ਦੇਣ ਵਾਲੇ ਨੇ ਦੇਣ ਵਾਲੇ ਨੇ ਦੇ ਦਿੱਤਾ ਧੋਖਾ। ਇਹ ਦੋਨੇ ਪਾਸੋਂ ਹੈ। ਵਿਆਹ ਕਿਸੇ ਨੇ ਕਰਾਇਆ, ਇੱਥੇ ਆਣ ਕੇ ਪਿਆਰ ਕਿਸੇ ਨਾਲ ਪਾਇਆ, ਖਰਚ ਕਿਸੇ ਦਾ ਕਰਾਇਆ ਤਾਂ ਪਿਆਰ ਦੀਆਂ ਪੀਂਘਾਂ ਕਿਸੇ ਨਾਲ ਪਾਈਆਂ। ਇੱਥੇ ਬਹੁਤ ਸਾਰੀਆਂ ਲੜਕੀਆਂ ਨੇ ਆਣ ਕੇ ਸੱਤਿਆਨਾਸ਼ ਕਰਤਾ, ਸਾਡੇ ਕਲਚਰ ਨੂੰ ਤਬਾਹ ਕਰ ਦਿੱਤਾ। ਉਹੋ ਜਿਹੀ ਮਾਵਾਂ ਨੇ ਜਿਹੜੇ ਕਿ ਆਪਣੇ ਧੀਆਂ ਨੂੰ ਚੰਗੇ ਸੰਸਕਾਰ ਦੇ ਕੇ ਨਹੀਂ ਤੋਰਦੀਆਂ। ਕਿੰਨੇ ਇੱਥੇ ਲੜਾਈ ਝਗੜੇ ਹੋਏ ਨੇ, ਕਿੰਨੀਆਂ ਇੱਥੇ ਮੌਤਾਂ ਹੋਈਆਂ ਨੇ, ਕਿੰਨੀਆਂ ਸੁਸਾਈਡ ਕੀਤਾ ਬੱਚੇ ਲੜਕਿਆਂ ਨੇ because of ਆਪਣੀ ਇਮੀਗ੍ਰੇਸ਼ਨ ਲੈ ਲਈ, ਮੈਂ ਤੈਨੂੰ ਕੈਨੇਡਾ ਮੰਗਾਉਂਦੀ ਹਾਂ ਪਰ ਮੈਂ ਤੈਨੂੰ ਰਹਿਣਾ ਨਹੀਂ ਹੈ। ਫੀਸ ਪਵਾ ਲਈ, ਫੀਸ ਲਵਾ ਲਈ ਕਾਲਜ ਯੂਨੀਵਰਸਿਟੀ ਦੀ, ਉਹ ਤੋਂ ਬਾਅਦ ਜਵਾਬ ਦੇ ਦਿੱਤਾ ਕਿਉਂਕਿ ਲੋਕਾਂ ਨੂੰ ਲੋੜ ਸੀ ਫੀਸ ਦੀ, ਅਸੀਂ ਦੇ ਨਹੀਂ ਸਕਦੇ, ਸਾਡੀ ਕੁੜੀ ਚੱਲ ਜਾਊਗੀ। ਕੁੜੀ ਆ ਗਈ ਬਾਹਰ, ਮੁੰਡੇ ਨੇ ਵਿਆਹ ਕਰ ਦਿੱਤਾ। ਵਿਆਹ ਜਦੋਂ ਕਰਦੇ ਸੀ ਤਾਂ 2 ਦਿਨ ਪਹਿਲਾਂ ਕਰਨਾ ਇਹਨਾਂ ਨੇ ਵਿਆਹ, ਕਿ ਨਹੀਂ ਹਾਲੇ ਨਹੀਂ ਰਿਲੇਸ਼ਨ ਬਣਾਉਣੇ, ਬਾਅਦ ਵਿੱਚ ਬਣਾਉਣੇ ਜਦੋਂ ਕੈਨੇਡਾ ਜਾਵਾਂਗੇ, ਕਿਉਂਕਿ ਮਨ ਵਿੱਚ ਖੋਟ ਸੀ। ਉਹਨਾਂ ਨੇ ਸੋਚਿਆ ਚਲੋ ਸਾਡਾ ਮੁੰਡਾ ਚੱਲ ਜਾਊਗਾ।